जय सीताराम जी जय श्री काल ते सलाम हां ਵੀ ਪੰਜਾਬੀਓ ਖਬਰ ਤਾਂ ਸਾਰਿਆਂ ਨੇ ਦੇਖ ਲਈ ਹੋਣੀ ਮੈਂ ਵੀ ਵੀਡੀਓ ਪਾਈ ਆ ਪ੍ਰਵਾਸੀਆਂ ਨੇ ਥੋਡੇ ਭਰਾਵਾਂ ਨੇ Hindu ਪਰਿਵਾਰ ਦੇ 2 18 18 ਸਾਲ ਦੇ ਬੱਚੇ ਮਾਰਤੇ ਜਿਨ੍ਹਾਂ ਨੇ ਹਲੇ ਉਮਰ ਲੰਘਾਉਣੀ ਸੀਗੀ ਜ਼ਿੰਦਗੀ ਦੇਖਣੀ ਸੀਗੀ ਬਰੇ ਕਦ ਤੱਕ ਤੁਸੀਂ ਕਬੂਤਰ ਮੰਗ ਅੱਖਾਂ ਬੰਦ ਕਰਕੇ ਬੈਠੇ ਰਹੋਗੇ ਨਹੀਂ ਜੀ ਭਾਈ ਇਹ ਸਾਡੇ ਭਾਈ ਹੈ ਸਾਡੇ ਫਲਾਨ ਹੈ ਹਮ ਯਹਾਂ ਵੀ ਜਾਂਦੇ ਹੈ ਵਹਾਂ ਵੀ ਜਾਂਦੇ ਹੈ ਅਸੀ ਵੀ ਤਾਂ ਬਾਹਰ ਆਨੇ ਹੈ ਹਾਂ ਪੰਜਾਬੀਆਂ ਨੇ ਕਿੰਨੇ ਕ ਗੋਰੇ ਮਾਰ ਦਿੱਤੇ ਓ ਯਾਰ ਹਾਦੂ ਹੁੰਦੀ ਹਰ ਚੀਜ਼ ਦੀ ਭਾਈਚਾਰਾ ਭਾਈਚਾਰਾ ਇੱਥੇ ਮਾਨਵਤਾ ਦੀ ਸਾਰੇ ਇੱਕ ਬਰਾਬਰ ਨੇ ਇਹ ਨਾ ਸੋਚ ਕੇ ਛੋਡੇ ਬੱਚੇ ਦਾ ਟਾਈਮ ਨਹੀਂ ਆਉਣਾ ਆਣਾ ਸਭ ਦਾ ਨੰਬਰ ਹੈ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਬੱਚੇ ਜਿਹੜੇ ਹਮਾਰੇ ਜਾਣਗੇ ਓਏ ਕੀ ਉਮਰ ਹੁੰਦੀ ਹੈ ਬੱਚਿਆਂ ਦੀ ਕੀ ਕਸੂਰ ਕੀ ਸੀ ਉਹਨਾਂ ਦਾ ਕਿਉਂ ਜਵਾਗ ਨੂੰ ਕੁੱਟਰੇ ਸੀਗੇ ਉਹਨਾਂ ਨੇ ਰੋਕ ਤੇ ਤੇ ਤੁਸੀਂ ਉਹ ਬੰਦੇ ਦਾ ਗਲ ਵਾਟ ਦੋਗੇ ਇੱਕ ਦੀ ਅੱਖ ਚੋਂ ਆਰਪਾਰਕ ਚ ਚਾਕੂ ਕੱਢਤਾ ਯਾਰ ਇਹ ਕ੍ਰਿਮਨਲ ਮਾਈਂਡਡ ਲੋਗ ਨੇ ਬਾਈ ਜੇ ਅਸੇ ਵੀ ਨਾ ਉੱਠੇ ਨਾ ਇਹ ਅਰਥੀਆਂ ਥੋਡੇ ਘਰਾਂ ਚ ਵੀ ਉੱਠਣੀਆਂ ਨੇ ਜਲੰਧਰ ਵਾਲੇ ਮੁੰਡੇ ਦਾ ਕੀ ਕਸੂਰ ਸੀਗਾ ਉਹ ਵਿਚਾਰਾ ਆਪਣਾ ਉੱਥੋਂ ਡਿਊਟੀ ਕਰਕੇ ਆ ਰਿਹਾ ਸੀਗਾ ਉਹਦੀ ਦੋਹੇ ਮਾਂ ਤੋੜਤੀਆਂ ਲਦੈਣੇ ਵਾਲੀ ਕੁੜੀਆਂ ਦਾ ਕੀ ਕਸੂਰ ਸੀਗਾ ਭਾਈ ਉਹ ਕੁੜੀਆਂ ਮੈਨੂੰ ਦੱਸੋ ਕੱਪੜੇ ਲਾਹ ਕੇ ਕੁਟੀਆਂ ਘਰ ਵੜ ਕੇ ਕਿੰਨੀ ਵੀਡੀਓਜ਼ ਆਉਨੀਆਂ ਸਾਡੀ ਪੰਜਾਬ ਦੀ ਧੀਆਂ ਨਾਲ ਕੀ ਕੁਛ ਕਰ ਰਹੇ ਨੇ ਯਾਰ ਬੇਗਰਤੀ ਦੀ ਵੀ ਸਾਲੀ ਹੱਦ ਹੁੰਦੀ ਆ ਕਿੰਨਾ ਕ ਡਿੱਗੋਗੇ ਗੁਜਰਾਤੀਆਂ ਨਾਲ ਹੋਇਆ ਅਗਲੇ ਨੇ ਉਹਨਾਂ ਦੀ ਜਨਾਨੀਆਂ ਤੱਕ ਨਾਲ ਜੋ ਕੁਛ ਕੀਤਾ ਸਾਰੀ ਦੁਨੀਆ ਨੇ ਦੇਖਿਆ ਮਹਾਰਾਸ਼ਟਰ ਚ ਕੁੱਟ ਕੇ ਕੱਢੇ ਗੁਜਰਾਤ ਚ ਕੱਢੇ ਸਾਊਥ ਚ ਕੱਢੇ ਤੇ ਤੁਹੀਂ ਠੇਕਾ ਚੱਕਿਆ ਸਾਰਾ ਤੁਹੀਂ ਆਪਣੇ ਬੱਚੇ ਮਰਾਈ ਜਾਣੇ ਆ ਹੱਦ ਹੁੰਦੀ ਭਰਾਵੋ ਹੱਦ ਹੁੰਦੀ ਐ ਗੰਦ ਕੱਢ ਲੋ ਇਹਨਾਂ ਨੇ ਨਹੀਂ ਵੇਖਣਾ ਕਿ ਕੋਈ ਹਿੰਦੂ ਧਰਮ ਨੂੰ ਮੰਨਦਾ ਕੋਈ ਸਿੱਖ ਧਰਮ ਨੂੰ ਮੰਨਦਾ ਮੁਸਲਮਾਨ ਮੰਨਦਾ ਇਹਨਾਂ ਲਈ ਅਸੀਂ ਸਾਰੇ ਇੱਕ ਆ ਇਹ ਬੰਦੇ ਪੰਜਾਬੀਆਂ ਕੋਲੋਂ ਇੰਨੀ ਨਫ਼ਰਤ ਕਰਦੇ ਨੇ ਸੋਚ ਨਹੀਂ ਸਕਦੇ ਮੈਂ ਵੀਡੀਓ ਪਾਈ ਆ ਦੇਖ ਲਿਓ ਸੁਣ ਲਿਓ ਉਸ ਬੱਚੇ ਦੀ ਮਾਂ ਦਾ ਹਾਲ ਉਹਦੀ ਮਾਂ ਨੂੰ ਜਾ ਕੇ ਕਹੋ ਕਿ ਤੇਰਾ ਪੁੱਤ ਮਾਰਾ ਨਹੀਂ ਨਹੀਂ ਤੂੰ ਭਾਰਤੀ ਐ ਜੀ ਇਹ ਆਪਣੇ ਭਰਾ ਨੇ ਉਹਦੀ ਮਾਂ ਨੂੰ ਜਾ ਕੇ ਕੋ ਕਹਿ ਕੇ ਦਿਖਾਓ ਉਹ ਦੱਸ ਰਹੇ ਨੇ ਕਿ 1.5 ਸਾਲ ਪਹਿਲਾਂ ਵੀ ਇੱਕ ਮੁੰਡੇ ਦੀ ਇਹਨਾਂ ਨੇ ਗਰਦਨ ਵੱਢ ਤੀ ਉਹ ਵਿਚਾਰਾ ਬੈੱਡ ਤੇ ਪਿਆ ਇਸ ਮਹੀਨੇ ਦੇ ਵਿੱਚ ਸੱਤ ਕਤਲ ਕੀਤੇ ਨੇ ਜਿੱਚ ਦਲਤ ਭਾਈਚਾਰੇ ਦੇ ਬੱਚੇ ਵੀ ਹੈਗੇ ਸਿੱਖਾਂ ਦੇ ਵੀ ਹੈਗੇ ਹੁਣ ਹਿੰਦੂਆਂ ਦੇ ਵੀ ਹੋ ਗਏ ਬਾਈ ਜੀ ਜਾਗ ਜੋ ਓ ਹਲੂ ਪਤਾ ਕੀ ਤੁਹਾਡਾ ਉਹ ਮਾ ਕਹਿੰਦਾ ਸੁੱਤੇ ਬੇ ਨੂੰ ਤਾਂ ਕੋਈ ਜਗਾ ਲੂ ਮੱਛਲੇ ਨੂੰ ਕੌਣ ਜਗਾਉ ਪਰ ਤੁਹਾਡਾ ਹਾਲ ਮੱਛਲੇ ਵਾਲਾ ਨਹੀਂ ਤੁਹਾਡਾ ਹਾਲ ਹੈਗਾ ਉਹ ਕਬੂਤਰ ਵਾਲਾ ਕਿ ਬਿੱਲੀ ਆ ਗਈ ਅੱਖਾਂ ਮੀਚਲੇ ਕੁਝ ਨਹੀਂ ਐ ਸਭ ਠੀਕ ਐ ਸਭ ਚੰਗਾ ਹੈ ਜਦ ਤੁਹਾਡੀ ਆਉਣ ਵਾਲੀ ਪੁਸਤਾ ਤੁਹਾਨੂੰ ਪੁੱਛਣਗੀ ਨਾ ਕੀ ਕਰ ਰਹੇ ਸੀ ਦੱਸਿਓ ਤੁਸੀਂ ਮੋਦੀ ਦੇ ਬਸੋਹੀ ਸਮਝੋ ਓਏ ਯਾਰ ਸ਼ਰਮ ਕਰ ਲੋ ਕੋਈ ਹੋਰ ਤਾਂ ਥੋੜੇ ਵੀ ਉਸ ਤੇ ਆਲੇ ਕਿੱਡਾ ਡਿੱਗੋਗੇ ਮੈਂ ਕਹਿੰਦਾ ਤੁਹਾਡੇ ਨਾਲੋਂ ਹਰਿਆਣੇ ਵਾਲੇ 1000 ਗੁਣਾ ਚੰਗੇ ਨੇ ਉਹਨਾਂ ਦੀ ਗੱਲ ਨਸਲਾਂ ਤੇ ਆਈ ਉਹਨਾਂ ਦੀ ਹਰਿਆਣੇ ਤੇ ਗੱਲ ਆਈ ਉਹਨਾਂ ਦੇ ਬੱਚੇਾਂ ਤੇ ਆਈ ਅਗਲੇ ਮਿੰਟ 'ਚ ਸਿੱਖਿਜ਼ਮ 'ਚ ਆ ਗਏ ਅਗਲੇ ਮਿੰਟ 'ਚ ਉਹਨਾਂ ਨੇ ਲੱਤ ਮਾਰੀ ਸਾਰੇ ਭਾਰਤਪੂਰਤ ਨੂੰ ਅਗਲੇ ਜਿਹੜਾ ਉਹ ਆਪਣਾ ਰਾਜ ਬਣਾਉਣ ਨੂੰ ਫਰਦੇ ਨੇ ਅਗਲੇ ਕਹਿੰਦਾ ਆਪਣੇ ਬੱਚੇ ਤਬਾਹ ਕਰ ਲਈ ਇਹਨਾਂ ਵਿੱਚੇ ਕਿੰਨੀ ਕੁ ਦੇਰ ਬਈਆ ਸਰਕਾਰਾਂ ਮਗਰ ਲੱਗੋਗੇ ਚਲੋ ਗੱਦਾਰ ਹਰ ਕੌਮ ਚ ਹੁੰਨੇ ਆ ਚਾਰ ਲੰਡੂ ਇੱਥੇ ਵੀ ਹੈਗੇ ਨੇ ਭੌਂਕਣ ਲਾਇਏ ਨਾ ਤਾਂ ਉਹਨਾਂ ਨੇ ਉਦੋਂ ਬੋਲਣਾ ਜਦ ਗੁਜਰਤੀਏ ਨੇ ਕੁੱਟ ਕੇ ਵਜਾਏ ਨਾ ਸਾਊਥ ਵਾਲੇ ਟਾਈਮ ਬੋਲਣਾ ਨਾ ਬੋਲਿਓ ਮਹਾਰਾਸ਼ਟਰ ਵਾਲੇ ਟਾਈਮ ਉਹਨਾਂ ਨੇ ਬੋਲਣਾ ਜਦ ਕੋ ਪੰਜਾਬੀ ਉੱਠੇ ਬਾਈ ਇਹ ਨੀਤੀ ਘੜ ਕੇ ਬੰਦੇ ਇੱਥੇ ਵੜੇ ਗਏ ਨੇ ਤੁਸੀਂ ਮੈਂ ਦੱਸਦਾ ਇਹ ਤੁਹਾਡੀ ਨਸਲ ਕੁਛੀ ਸ਼ੁਰੂ ਹੋਗੀ 1 ਮਹੀਨੇ ਦੇ ਵਿੱਚ 7 ਕਤਲ ਕੋਈ ਕਾਰਵਾਈ ਨਹੀਂ ਕੁਛ ਨਹੀਂ ਨਾ ਇਹਨਾਂ ਦਾ ਕੁਝ ਹੋਣਾ ਹੈ ਕਿਉਂ ਸੈਂਟਰ ਗਵਰਨਮੈਂਟ ਨੂੰ ਪੰਜਾਬ ਦੀ ਜ਼ਮੀਨ ਚਾਹੀਦੀ ਆ ਪੰਜਾਬੀ ਨਹੀਂ ਚਾਹੀਦੇ ਹੁਣੇ ਸੋਚ ਤੁਸੀਂ ਲੋ ਕਿ ਅੱਗ ਜਾਂ ਤੁਹਾਡੇ ਘਰ ਤੱਕ ਆਊਗੀ ਉਦੋਂ ਜਾਗਣਾ ਕਿ ਪਹਿਲੇ ਕਿ ਜਦ ਤੁਹਾਡੇ ਬੱਚੇ ਮਾਰ ਦੇਣਗੇ ਉਦੋਂ ਤੁਸੀਂ ਉੱਠਣਾ ਕਿ ਗੰਦ ਕੱਢ ਕੇ ਆਪਣੇ ਬੱਚੇ ਬਚਾਉਣੇ ਆਪਣੀਆਂ ਧੀਆ ਬਚਾਉਣੀਆਂ ਇਹ ਸੋਚਣਾ ਤੁਸੀਂ ਆ ਇਹ ਹੁਣ ਤੁਹਾਡੇ ਤੇ ਆ ਕਿ ਆਪਣੇ ਪਰਿਵਾਰ ਬੱਚੇ ਮਰਵਾ ਕੇ ਮੰਨਣਾ ਕਿ ਪਹਿਲਾਂ ਹੀ ਮੰਨ ਜਨ ਇਹ ਮੋਗਲ ਰਾਜ ਵਾਲਾ ਕੰਮ ਐ ਇਹਨਾਂ ਦਾ ਜਿਵੇਂ ਮੁਗਲਾਂ ਨੇ ਇੱਚੇ ਨਸਲ ਖੁਸ਼ੀ ਕੀਤੀ ਨਾ ਉਹੀ ਕੰਮ ਨੂੰ ਇਹ ਆਏ ਨੇ ਡੱਕਾਏ ਤੋੜਦੇ ਨਹੀਂ ਛੋੜੀ ਜਿਹੜੀ ਜ਼ਮੀਨਾਂ ਦੱਬੀਆਂ ਉੱਤੇ ਬੈਠੇ ਨੇ ਸਰਕਾਰੀ ਭਗਵੰਤ ਮਾਨ ਵਰਗੇ ਧੱਲੇ ਇਹਨਾਂ ਨੂੰ ਬਿਠਾਈ ਬੈਠੇ ਨੇ ਇਹਨਾਂ ਦੀਆਂ ਜ਼ਮੀਨਾਂ ਤੇ ਇਹਨਾਂ ਨੂੰ ਰੱਖ ਰਹੇ ਨੇ ਮਾਲੀ ਦੇ ਵਿੱਚ ਲੋਕਾਂ ਤੋਂ ਜ਼ਮੀਨ ਲਈ ਕਿਸਾਨਾਂ ਤੋਂ ਹਾਂ ਜੀ ਇੱਥੇ ਡਿਵੈਲਪਮੈਂਟ ਕਰਨੀ ਕੀ ਹੋਇਆ ਭਈਆਂ ਨੂੰ ਫਰੀ ਜ਼ਮੀਨ ਦੇ ਦਿੱਤੀ ਹਿਮਾਚਲੀਆਂ ਨੂੰ ਫਰੀ ਜ਼ਮੀਨ ਦੇ ਦਿੱਤੀ ਦੂਜੇ ਜਿਹੜੇ ਬਾਹਰ ਤੋਂ ਬੰਦੇ ਆ ਰਹੇ ਨੇ ਕੋਈ ਯੂਪੀ ਦਾ ਕੋਈ ਬਿਹਾਰ ਦਾ ਕੋਈ ਝਾਰਖੰਡ ਦਾ ਸਭ ਬੰਦੇ ਇੱਥੇ ਥੋੜੀ ਨਸਲ ਕੁਸ਼ੀ ਨੂੰ ਵਸਾਏ ਜਾ ਰਹੇ ਨੇ ਹੁਣ ਤੁਸੀਂ ਦੇਖ ਲਓ ਕਿ ਆਪਣੀ ਧੀਾਂ ਦੀ ਇੱਜ਼ਤਾਂ ਲਟਵਾ ਕੇ ਪੁੱਤ ਮਾਰ ਕੇ ਜਾਗਣਾ ਕਿ ਪਹਿਲਾਂ ਬੋਲਣਾ ਦਾ ਸ਼ੁਰੂ ਕਰੋ ਕਦ ਤੱਕ ਮੁਰਦਿਆਂ ਵਾਂਗ ਬੈਠੇ ਰਹੋਗੇ ਹੁਣੇ ਤੁਸੀਂ ਦੇਖ ਲਓ ਤੁਸੀਂ ਕਿਹਦੇ ਵਾਰਿਸ ਜੇ ਗੰਗੂ ਦੀ ਇਲਾਦਾਂ ਜੇ ਪੋਰਸ ਦੀਆਂ ਹੋ ਭਾਈ ਟੋਡਰ ਬਲਦੀਆਂ ਉਹ ਕਿਧੀਆਂ ਠੀਕ ਹੈ ਨਾ ਕਦੇ ਸ਼ੀਸ਼ੇ ਮੂਰੇ ਖੜ ਕੇ ਸੋਚਿਓ ਬਾਈ ਅਸੀਂ ਸਿਰਫ ਸਿੱਖਾਂ ਨਾਲ ਦੁਸ਼ਮਣੀ ਸਿੱਖਾਂ ਨਾਲ ਨਫ਼ਰਤ ਮੁਸਲਮਾਨਾਂ ਨਾਲ ਨਫ਼ਰਤ ਅਸੀਂ ਆਪਣਾ ਘਰ ਪੰਜਾਬ ਸਭ ਕੁਝ ਤਬਾਹ ਕਰ ਲਿਆ ਬੱਚੇ ਸਾਡੇ ਨਸੇ ਨਾ ਮਰ ਰਹੇ ਆ ਹੁਣ ਆ ਕਤਲ ਆਮ ਸ਼ੁਰੂ ਹੋ ਗਿਆ ਕਦ ਤੱਕ ਛੁਪ ਕਰਾਂਗੇ ਬਾਈ ਕਦੇ ਨਾ ਘਰ ਬੈਠ ਕੇ ਆਪਣੀ ਧੀਆਵਾਂ ਬਾਰੇ ਆਪਣੇ ਬੱਚਿਆਂ ਬਾਰੇ ਜਿਹੜੇ ਪਿੱਛੇ ਛੋਡੀ ਫੈਮਲੀਆਂ ਆ ਉਹਨਾਂ ਬਾਰੇ ਸੋਚਿਓ कि जे ਉਹਨਾਂ ਦਾ ਕਤਲ ਹੋ ਗਿਆ ਇੱਥੇ ਬਹਿ ਕੇ ਕਰੋਗੇ ਕੀ ਘਟੋ ਘਟ ਬੋਲੋ ਤਾਂ ਸਹੀ ਬੋਲੋ ਤਾਂ ਸਹੀ ਜਾਗ ਜਾਓ ਬਾਈ ਜਾਗ ਜਾਓ ਹਲੂਣਾ ਦੇਣਾ ਜਾਗ ਜਾਓ ਅਬੀ ਸੋਚੋ ਕਿਹਦੇ ਵਾਰਸੋਂ ਕਿਸ ਧਰਤੀ ਤੋਂ ਆਏ ਹੋ ਜਾਗ ਜਾਓ ਬਾਈ ਜਾਗ ਜਾਓ ਜੈਸੀ ਤਰਮ ਵਾਹਿਗੁਰੂ ਦਾ ਖਾਲਸਾ ਵਾਹਿਫਤੇ ਸਲਾਮ